ਰਿਆਸਤ ਨਾਭਾ ਦੇ ਮੌਜੂਦਾ ਵੰਸਜ ਮਹਾਰਾਣੀ ਪ੍ਰੀਤੀ ਸਿੰਘ ਜੀ ਦੀ ਪ੍ਰੇਰਣਾ ਸਦਕਾ ਪਿੰਡ ਰੋਟੀ ਵਸਤਾ ਸਿੰਘ ਦੇ ਕਿਸਾਨ Pritam Singh Maan ਨੇ ASR ਵਿਧੀ ਰਾਹੀਂ ਝੋਨੇ ਦੀ ਸਿੱਧੀ ਬਿਜਾਈ ਕਰਨ ਦੀ ਕੀਤੀ ਸ਼ੁਰੂਆਤ ਮਹਾਰਾਣੀ ਪ੍ਰੀਤੀ ਸਿੰਘ ਜੀ ਨੇ ਕਿਹਾ ਕਿ ਦਿਨੋਂ ਦਿਨ ਡੁੰਗੇ ਜਾ ਰਹੇ ਪਾਣੀ ਦੇ ਮਿਆਰ ਨੂੰ ਲੈ ਕੇ ਅਜਹੀਆਂ ਵਿਧੀਆਂ ਰਾਹੀਂ ਝੋਨਾ ਜਾਂ ਹੋਰ ਫਸਲਾਂ ਬੀਜਣੀਆਂ ਸਮੇਂ ਦੀ ਮੁਖ ਲੋੜ ਹੈ ਤਾ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਪਾਣੀ ਦੀ ਬਚਤ ਅਤੇ ਧਰਤੀ ਨੂੰ ਜ਼ਹਿਰੀਲੀ ਹੋਣ ਤੋਂ ਬਚਾ ਸਕੀਏ ਉਹਨਾਂ ਵੱਲੋਂ ਆਪਣਾ ਪਹਿਲੇ ਆਪਣੇ ਪਹਿਲਾਂ ਦਿੱਤੇ ਗਏ ਬਿਆਨ ਨੂੰ ਮੁੜ ਦੁਹਰਾਇਆ ਕਿ ਜੇਕਰ ਜੈਵਿਕ ਖੇਤੀ ਕਰਨ ਵਾਲੇ ਜਾਂ ਏਐਸਆਰ ਵਿਧੀ ਨੂੰ ਅਪਣਾਉਣ ਵਾਲੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਵਿੱਤੀ ਤੌਰ ਤੇ ਘਾਟਾ ਪਵੇਗਾ ਤਾਂ ਉਸ ਘਾਟੇ ਦੀ ਪੂਰਤੀ ਸਹੀ ਪਰਿਵਾਰ ਵੱਲੋਂ ਕੀਤੀ ਜਾਵੇਗੀ ਉਹਨਾਂ ਕਿਹਾ ਕਿ ਸਾਨੂੰ ਸਰਕਾਰਾਂ ਤੋਂ ਆਸ ਉਮੀਦਾਂ ਛੱਡ ਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਦੀ ਬਚਤ ਅਤੇ ਦਿਨੋਂ ਦਿਨ ਹੋ ਰਹੀ ਜ਼ਹਿਰੀਲੀ ਧਰਤੀ ਦੀ ਰੋਕ ਥਾਮ ਲਈ ਖੁਦ ਜਤਨਸ਼ੀਲ ਹੋਣਾ ਪਵੇਗਾ ਇਸ ਮੌਕੇ ਕਿਸਾਨ ਪ੍ਰੀਤਮ ਸਿੰਘ ਮਾਨ ਨੇ ਕਿਹਾ ਕਿ ਮੈਂ ਪਿਛਲੇ ਲਗਭਗ 15 ਸਾਲਾਂ ਤੋਂ ਆਰਗੈਨਿਕ ਖੇਤੀ ਕਰਦਾ ਆ ਰਿਹਾ ਹਾਂ ਇਸ ਵਿਧੀ ਨਾਲ ਜਿੱਥੇ ਮੇਰੀ ਫਸਲ ਜ਼ਹਿਰ ਤੋਂ ਰਹਿਤ ਹੋਵੇਗੀ ਉੱਥੇ ਹੀ ਝੋਨੇ ਦੀ ਫਸਲ ਤੇ ਹੋਣ ਵਾਲੇ ਖਰਚੇ ਅਤੇ ਪਾਣੀ ਦੀ ਵੱਡੀ ਬਚਤ ਹੋਵੇਗੀ ਜੋ ਕਿ ਸਮੇਂ ਦੀ ਮੁੱਖ ਲੋੜ ਹੈ ਇਸ ਮੌਕੇ ਵਿਧੀ ਰਾਹੀਂ ਕੰਮ ਕਰ ਰਹੇ ਮਹਾਰਾ ਨੇ ਦੱਸਿਆ ਕਿ ਇਸ ਏਐਸਆਰ ਨਾਮ ਦੀ ਵਿਧੀ ਰਾਹੀਂ ਝੋਨੇ ਦੀ ਸਿੱਧੀ ਬਿਜਾਈ ਕਰਨ ਤੋਂ ਬਾਅਦ 20 ਕਿ ਦਿਨਾਂ ਬਾਅਦ ਇਸ ਨੂੰ ਪਾਣੀ ਲਗਾਉਣਾ ਪਵੇਗਾ ਇਸ ਵਿਧੀ ਨਾਲ ਜਿੱਥੇ ਪਾਣੀ ਦੀ ਵੱਡੀ ਬਚਤ ਹੋਵੇਗੀ ਉੱਥੇ ਇਸ ਵਿੱਚ ਨਦੀਨ ਨਹੀਂ ਉੱਗਣਗੇ ਅਤੇ ਖਰਚੇ ਦੀ ਵੱਡੀ ਬਚਤ ਹੋਵੇਗੀ ਇਸ ਮੌਕੇ ਪਿੰਡ ਦੇ ਹੋਰ ਵੀ ਕਿਸਾਨਾਂ ਵੱਲੋਂ ਰਿਆਸ ਸੁਨਾਵਾ ਦੇ ਮੌਜੂਦਾ ਵੰਸਜ ਮਹਾਰਾਣੀ ਪ੍ਰੀਤੀ ਸਿੰਘ ਅਤੇ ਕਿਸਾਨ ਪ੍ਰੀਤਮ ਸਿੰਘ ਜੀਤੇ ਕੀਤੇ ਇਸ ਬਰਾਲੇ ਦੀ ਸਲਾਘਾ ਕੀਤੀ ਗਈ ਹੋਰ ਕੀ ਕਿਹਾ ਪਿੰਡ ਦੇ ਕਿਸਾਨਾਂ ਨੇ ਆਓ ਦੇਖਦੇ ਹਾਂ ਨਾ ਬਾਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ ਉਹ ਬੀਜ-ਬੀਜੇ ਸੀ ਉਹ ਨੂੰ ਅੱਜ ਫੜਨ ਲੱਗ ਰਿਹਾ ਅੱਜ ਸਰਦਾਰ ਪ੍ਰੀਤਮ ਸਿੰਘ ਦੀ ਰੋਟੀ ਵਿਵਸਥਾ ਦੇ ਖੇਤੋਂ ਉਹ ਸੇ ਵਿਜੀ ਦਿੱਤਾ ਹੈ ਸੱਜ ਬੀਜ-ਬੀਜ ਰਹੇ ਨੇ ਜੀ ਦੀ ਬੀਜ ਰਹੇ ਨੇ ਕੀ ਕਹਿਣਾ ਚਾਹੁੰਦੇ ਦਿਖਾਓ सतस और सबसे पहले प्रीतम सिंह जी का बहुत बहुत शुक्रिया कि उन्होंने वो आगे उनके हिम्मत करी और ये नई विधि को आगे बढ़ाना चाह रहे हैं इससे जो हमारी जीरी में जितना पानी लगता है हमारा एक किलो चावल में करीब तीन तीन से साढ़े तीन हज़ार लीटर सिर्फ एक किलो चावल बनाने में लग जाता है हमारा तो उसी चीज़ को बचाने के लिए इस टेक्निक से सिर्फ तीस पानी लगेगा तो ये फगवाड़ा में डॉक्टर अवतार सिंह हैं जो कि एग्रीकल्चर पे साइंटिस्ट हैं वो इस तरह इस विधि से कर रहे हैं तो उनसे मैंने इंफ्लुएंस होके आपको भी यहाँ पे एक सेमिनार रखा था और कहा था कि सब लोग ये चीज़ करें तो प्रीतम सिंह जी के खेत में आज हम लोगों ने पहली ए विधि से बोया बोयाई, बोयाई करी है ये जो उपरला कि सरकार करने पराले मैं तो अपने बच्चे के लिए कर रही हूँ अपने लोगों के लिए कर रही हूँ के ऊपर क्यों डिपेंड कि सरकार करे तो हम अपने बच्चों के लिए बचाएंगे आगे पानी हम खुद ही बचा लें अपने बच्चों के लिए आगे पानी सब तो पहला सारे इतनी बहुत बहुत धन्यवाद एस आर विधि शुरू की एक किला बीज रहा तो जिस तरह यह अवतार सिंह जी साढ़ फोवाड़े वाले ਕਿਤੇ ਕਰਦੇ ਨੇ ਉਹਨਾਂ ਦੇ ਅਨੁਸਾਰ ਅਸੀਂ ਇਹ ਵਿਧੀ ਨਾਲ ਪਹਿਲੀ ਵਾਰ ਅਸੀਂ ਇੱਕ ਫੀਲਾ ਵਜਾਈ ਦਾ ਕਰ ਰਹੇ ਹਾਂ ਤੇ ਹਾਂ ਇਹ ਖੇਤ ਜੋ ਬੀਜ ਰਹੇ ਹਾਂ ਇਸ ਖੇਤ ਨੂੰ ਨਾਲ ਮੇਰਾ 12-13 ਸਾਲਾਂ ਤੋਂ ਆਰਗੈਨਿਕ ਕਰ ਰਿਹਾ ਮੈਂ químical 12-13 ਸਾਲਾਂ ਤੋਂ ਬੰਦ ਹੈ ਬਿਲਕੁਲ ਆਰਗੈਨਿਕ ਹੀ ਕਰ ਰਹੇ ਹਾਂ ਆਰਗੈਨਿਕ ਹੀ ਕਰ ਰਹੇ ਹਾਂ ਇਸ ਵਾਰ ਤੇ ਨਹੀਂ ਵਿਧੀ ਤਕਨੀਕ ਦਾ ਲਈ ਤਕਨੀਕ ਬਦਲੀ ਹੈ ਇਸ ਵਾਰੀ ਤੇ ਨਾ ਸਪਰੇਅ ਇਸ ਵਾਰੀ ਵੀ ਨਹੀਂ ਕਰਨ ਜੇ ਬਾਣਾ ਮੋਟਾ ਕੱਕੰਡਾ ਹੋਊਗਾ ਤਾਂ ਗੋਢੀ ਕਰਾਂਗੇ ਤੇ ਬਿਲਕੁਲ ਦਵਾਈ ਨਹੀਂ ਕਰਾਂ ਕੀ ਕਰਨ ਚਾਹੁੰਦੇ ਕੀ ਤਕਨੀਕ ਹੈ ਇਹ ਇਸ ਤਰ੍ਹਾਂ ਕਿਹੜੀ ਵਿਧੀ ਤੇ ਕੈਪੀ ਅੱਧੀ ਵਿਧੀ ਇਹਨੂੰ ਭਾਜੀ ਏਐਸਆਰ ਵਿਧੀ ਕਹਿੰਦੇ ਆ ਇਹ ਫਗਵਾੜਾ ਗੁੱਡ ਗਰੋਥ ਤਕਨੀਕ ਨਾਲ ਡਾਕਟਰ ਬਤਾਰ ਸਿੰਘ ਹੁਣੀ ਇਹ ਖੇਤੀ ਕਰ ਰਿਹਾ ਜੀ ਉਹਨਾਂ ਨਾਲ ਬੜੇ ਵਧੀਆ ਸੂਝਵਾਨ ਬੰਦੇ ਜਿਹੜੇ ਜੁੜੇ ਹੋਏ ਆ ਇਹ ਤਰੀਕਾ ਜਿਹੜਾ ਬਹੁਤ ਹੀ ਵਧੀਆ ਵਾ ਕੋਈ ਉਹ ਬੜੇ ਲੰਮੇ ਸਮੇਂ ਤੋਂ ਤੇਯਾਰਬਾ ਕਰ ਰਹੇ ਆ ਤੇ ASR ਇਹਨੂੰ ਵਿਧੀ ਕਹਿੰਦੇ ਆ ਇਹਨੂੰ ਘੱਟੋ ਘੱਟ ਹੁਣ ਬੀਜ ਕੇ 20 21 ਦਿਨ ਪਾਣੀ ਨਹੀਂ ਲਾਉਣਾ ਤੇ ਨਾ ਇਹਦੇ ਚ ਘਾ ਹੁੰਦਾ ਆ ਜੇ ਹੁੰਦਾ ਆ ਤੇ ਉਹਨਾਂ ਦੀ ਗਾਈਡਲਾਈਨ ਦੇ ਵਿੱਚ ਬੜੇ ਵਧੀਆ ਸਜੇ ਢੰਗ ਨਾਲ ਇਹ ਖੇਤੀ ਬੜੇ ਕਾਮਯਾਬ ਲੋਕ ਕਰ ਰਹੇ ਆ ਤੇ ਇਹ ਚ ਇਹ ਚ ਪਾਣੀ ਦੀ ਬਹੁਤ ਬਚਤ ਆ ਤੇ ਸਾਡੀ ਸਮੇਂ ਦੀ ਮੰਗ ਵੀ ਆ ਤੇ ਕਾਮਯਾਬ ਹੋਊਗੀ ਸਾਨੂੰ ਆਸ ਆ ਤੇ ਬੜਾ ਵਧੀਆ ਤੇ ਰਬਾ ਜੀ ਇਦਾਂ ਹੀ ਕਰਨੀ ਚਾਹੀਦੀ ਹੈ ਖਰਚੇ ਲੱਗਣੇ ਪਰ ਖਰਚਾ ਜੀ ਦੇਖੋ ਅੱਜ ਜੋ ਲੇਬਰ ਦੇ ਹਾਲਾਤ ਆ ਜੇ ਆਪਾਂ ਅੱਜ ਖਰਚੇ ਦੀ ਗੱਲ ਕਰੀ ਤੇ 5000 ਰੁਪਏ ਤੁਸੀਂ ਅੱਜ ਬਚਾ ਚੁੱਕੇ ਆ ਫਿਰ ਇੱਕ ਬੰਦਾ ਸਾਨੂੰ ਦਿਹਾੜੀਆ ਚਾਹੀਦਾ ਜੀ ਬੱਟਾ ਲਿੰਮਣ ਨੂੰ ਤੇਲ ਚਾਹੀਦਾ ਤੇ 5 ਤੋਂ 6000 ਰੁਪਏ ਅੱਜ ਸਾਡੀ ਜੇਬ ਚ ਵਿੱਚ ਬਚਤ ਪੈ ਗਈ ਜੀ ਕੋਈ ਛਾੜਦਾ ਫਰਕ ਕੋਈ ਫਰਕ ਨਹੀਂ ਛਾੜਦਾ ਛਾੜ ਉਹਦਾ ਕੋਈ 19 21 ਦਾ ਹੋ ਸਕਦਾ ਇਹ ਤੋਂ ਵੱਧ ਬਿਲਕੁਲ ਹੀ ਫਰਕ ਨਹੀਂ ਹੈਗਾ ਜੀ ਜੇ ਨਾਮ ਛਾੜ ਨਿਕਲੋਂ ਨੇ ਛਾੜ ਨਿਕਲਦੇ ਕੋਈ ਸਪੈਸ਼ਲ ਵੀਜ਼ਾ ਵੀ ਜੇ ਅੰਦਰ ਜਾਂ ਕੋਈ ਕੋਈ ਵੀ ਵੀਜ਼ਾ ਨਹੀਂ ਉਹ ਏਰੀਆ ਤੋਂ ਏਰੀਆ ਡਿਪੈਂਡ ਕਰਦਾ ਭਾਜੀ ਜਿੱਦਾਂ ਕਿਸੇ ਦਾ ਏਰੀਆ ਵਾ ਉਸ ਹੱਬ ਨਾਲ ਕਿਸੇ ਨੇ ਕੀਤਾ ਪਛੇਤਾ ਵੀ ਉਹ ਆਪਣੇ ਜਿਹੜਾ ਇਹਨਾਂ ਦਾ ਏਰੀਆ ਦੇ ਵਿੱਚ ਉਹ ਵੀ ਚਲਦੇ ਉਸ ਹੱਬ ਨਾਲ ਚੱਲ ਜਾਂਦਾ ਨਹੀਂ ਤੇ 26 ਦਾ ਜਿਹੜਾ ਜੇ ਵੀ ਟਾਈਮ ਹੈਗਾ ਹੋਰ 10 ਦਿਨ ਬਾਅਦ ਵੀ 26 ਬੀਜੀ ਜਾ ਸਕਦੀ ਆ ਬਸਬਤੀ ਜਿਹੜੀ ਆ ਉਸ ਬਸਬਤੀ ਵੀ ਅੱਗੇ ਆਉਣ ਵਾਲੇ ਸਮੇਂ 'ਚ ਬੀਜੀ ਜਾ ਸਕਦੀ ਆ ਜੀ ਨਵੀਂ ਤਕਨੀਕ ਦੇ ਤਹਿਤ ਜੋ ਨੀਰੀ ਦੀ ਬਜਾਈ ਕੀਤੀ ਜਾ ਰਹੀ ਹੈ ਇਹ ਕੀ ਜ਼ਰੂਰਤ ਪੈ ਗਈ ਇਹਨੂੰ ਮਤਲਬ ਇਹ ਤਕਨੀਕ ਬਦਲਨੀ ਹੈ ਇਹ ਜੀ ਮੇਨ ਤਕਨੀਕ ਬਦਲਨੀ ਤਾਂ ਇਹ ਪਈ ਹੈ ਵੀ ਸਾਡਾ ਪਾਣੀ ਜਿਹੜਾ ਹੈ ਨਾ ਖਤਮ ਹੁੰਦਾ ਜਾ ਰਿਹਾ ਹੈ ਹੁਣ ਅਸੀਂ ਸੈਕੰਡ ਲੇਅਰ 'ਚ ਪਹੁੰਚ ਗਏ ਜੀ ਕੋਈ ਸਮਾਂ ਸੀ 20 ਫੁੱਟ ਦੀ ਪਾਈਪ ਨਾਲ-ਨਾਲ ਨਲਕਾ ਲੱਗ ਜਾਂਦਾ ਸੀ ਪਾਣੀ ਉੱਪਰ ਵੀ ਆ ਗਏ ਨੇ ਵਿੱਚ ਉਸ ਤੋਂ ਬਾਅਦ ਹੁਣ ਪਾਣੀ ਜਦੋਂ ਆਪਣੇ ਕੋਲੇ ਮੇਨ ਭੰਡਾਰ ਹੈ ਪਾਣੀ ਖਤਮ ਹੁੰਦਾ ਜਾ ਰਿਹਾ ਹੈ ਉੱਥੇ ਫਸਲਾਂ ਫੇਕੀ ਹੋਣੀਆਂ ਜਦੋਂ ਪਾਣੀ ਖਤਮ ਹੋ ਗਿਆ ਜੇ ਤੀਜੀ ਸਟੇਜ ਚ ਲੱਗਿਆ ਉਹ ਕੈਮੀਕਲ ਵਾਲਾ ਪਾਣੀ ਹੈ ਥੱਲੇ ਮੇਨ ਤਾਂ ਇਹ ਚੀਜ਼ ਦਾ ਇਹ ਹੈ ਕਿ ਪਾਣੀ ਬਚਾਓ ਜਿੰਨੇ ਮਰਜੀ ਬਚਾਓ ਜੇ ਜੀਰੀ ਬੀਜਣੀ ਹੈ ਨਹੀਂ ਜੀਰੀ ਦਾ ਬਦਲ ਕੋਈ ਹੋਰ ਹੋਵੇ ਚੌਲਾਂ ਦਾ ਚੌਲਾਂ ਦੀ ਖੁਰਾਕ ਹੈ ਨਹੀਂ ਸਾਡੀ ਪੰਜਾਬ ਦੀ ਤਾਂ ਅਸੀਂ ਤਾਂ ਹੋਰ ਲੈ ਮੁਲਕਾਂ ਵਾਸਤੇ ਹੋਰ ਦੀ ਜਨਸੰਖਿਆ ਵਾਸਤੇ ਆਪਦਾ ਘਰ ਬਰਬਾਦ ਕਰ ਲਿਆ ਆਪਣੀ ਸਾਰਾ ਕੁਝ ਅਸੀਂ ਤਾਂ ਦਸਵੀਂ ਵਾਲੇ ਦਿਨ ਚੌਲ ਕਰਦੇ ਆ ਖੀਰ ਕਰਦੇ ਆ ਜਾਂ ਕਿਤੇ ਕੋਈ ਆ ਗਿਆ ਮੜਾ ਮੋਟਾ ਉੱਦੇ ਚੌਲ ਕਰ ਲੇ ਸਾਡੀ ਖੁਰਾਕ ਤਾਂ ਕਣਕ ਹੈ ਜਾਂ ਆਪਣੀ ਦੂਈਆਂ ਚੀਜ਼ਾਂ ਲਾ ਲਓ ਤੁਸੀਂ ਚੋਲੇ ਵਗੈਰਾ ਇਹਦੀ ਖੁਰਾਕ ਪਹਿਲਾਂ ਪੁਰਾਣੀ ਸਮੇਂ ਦੀ ਸੀ ਤੇ ਹੁਣ ਅਸੀਂ ਚੌਲਾਂ ਦੇ ਮਗਰ ਲੱਕ ਕਰਕੇ ਪੈਸਾ ਉਹ ਪੈਸਾ ਉਹ ਪੈਸਾ ਕਰਕੇ ਸਾਰਾ ਆਪਣਾ ਪਾਣੀ ਖਤਮ ਕਰ ਲੈਣ ਵਾਲੀ ਜ਼ਮੀਨ ਖਤਮ ਕਰ ਲਈ ਛੋਰੇ ਵਾਲੀਆਂ ਜ਼ਮੀਨਾਂ ਕਲਰਾਂ ਵਾਲੀ ਜ਼ਮੀਨ ਧਰਤੀ ਜੈਰੀਲੀ ਹੋ ਗਈ ਸਪਰੇਆ ਮਾਰ-ਮਾਰ ਕੇ ਇਹਦਾ ਮੇਨ ਇਹੀ ਆ ਵੀ ਇੱਕ ਤਾਂ ਇਹਦੇ ਸਪਰੇਆ ਨਹੀਂ ਇਹ ਜਿਹੜੇ ਖੇਤ ਚ ਆਪਾਂ ਖੜੇ ਆਂ 8-10 ਸਾਲ ਤੋਂ ਹੀ ਆਰਗੈਨਿਕ ਹੈ ਪ੍ਰੀਤਮ ਸਿੰਘ ਦਾ ਤਿਆਰ ਕੀਤਾ ਹੋਇਆ ਕੋਈ ਸਪਰੇ ਨਹੀਂ ਕਰਦੇ ਕੋਈ ਇਹਦੇ ਤੇ ਮਤਲਬ ਉਹ ਖਾਦ ਨਹੀਂ ਪਾਉਂਦੇ ਹਨ ਇਹ ਰੂੜੀ ਦਾ ਖਾਦ ਪਾਉਂਦੇ ਹਮੇਸ਼ਾ ਤੇ ਇਹ ਉਹਦੇ ਨਾਲ ਆਪਾਂ ਨੂੰ ਮਤਲਬ ਜ਼ਹਿਰ ਰਹਿਤ ਜੀ ਜਮ ਮਿਲਦੀਆਂ ਨੇ ਖਾਨ ਵਾਲੇ ਨੂੰ ਮੇਨ ਕਾਰਨ ਪਾਣੀ ਬਚਾਉਣ ਦਾ ਗਿਆ। ਨਹੀਂ ਫਿਰ ਜਿਹੜੀਆਂ ਮਤਲਬ ਫਸਲ ਨੂੰ ਕੋਈ ਬਿਮਾਰੀਆਂ ਲੱਗਦੀਆਂ ਨੇ ਉਹਦਾ ਕੀ ਬਦਲ ਕੀ ਆ ਫਿਰ ਉਹਦਾ ਬਦਲ ਜੀ ਦੇਖੋ ਜਿੱਦਾ ਹੈਗੀ ਫੰਗੀਸਾਈਡ ਹੈ। ਉਹਦੇ ਵਾਸਤੇ ਲੱਸੀ ਬਹੁਤ ਬੈਸਟ ਹੈ। ਕਈ ਦਿਨਾਂ ਦੀ ਖੱਟੀ ਲੱਸੀ ਨੂੰ ਸਪਰੇਅ ਕਰੋ। ਰਾਖ ਆਪਣੀ ਬੋਹੇ ਦੀ ਲੱਕੜ ਦੀ ਰਾਖ ਹੈ। ਉਹਦੀ ਸਪਰੇਅ ਕਰ ਸਕਦੇ ਆਪਾਂ। ਉਹ ਵੀ ਫੰਗੀਸਾਈਡ ਨੂੰ ਖਤਮ ਕਰਦੀ ਹੈ। ਅੱਛਾ ਨੰਬਰ 2 ਜਿਹੜੀਆਂ ਆਪਾਂ ਨੇ ਇਹ ਆਪਣੇ ਅੱਕ ਦੇਸੀ ਉਨੂੰ ਕੁੱਟ ਕੇ ਗਾਊ ਦੇ ਪਿਸ਼ਾਬ ਚ ਮਿਲਾ ਕੇ ਉਹ ਤਿਆਰ ਕਰ ਲਓ ਸਪਰੇਅ ਵਾਸਤੇ ਉਹਦੇ ਤੇ ਕੀਟ ਪਤੰਗ ਆਉਂਦੇ ਨਹੀਂ ਹਨ ਜਿਹੜਾ ਕੁੱਪੜਾ ਹੁੰਦਾ ਉਹ ਕੁੱਕਰ ਵਾਲਾ ਇੱਕ ਉਹ ਇੰਨਾ ਕੜੱਟਰ ਹੁੰਦਾ ਜਿਹੜੇ ਕੀਟ ਪਤੰਗ ਉਹਦੇ ਤੇ ਆਉਂਦੇ ਨਹੀਂ ਹਨ ਫਿਰ ਉਸ ਜਦੋਂ ਪੱਤੇ ਨੂੰ ਕੱਟਣਗੇ ਖਾਣਗੇ ਉਹ ਦੇਖ ਕੇ ਟੇਸਟ ਕੌੜਾ ਆਪਾਂ ਹੀ ਲਾ ਲਓ ਆਪਾਂ ਵੀ ਆਪਣੇ ਵੀ ਇਨਸਾਨ ਆ ਉਹ ਵੀ ਇਨਸਾਨ ਨੇ ਕੋਈ ਚੀਜ਼ ਦੇਖ ਕੇ ਕੋਈ ਚੀਜ਼ ਨਹੀਂ ਕੋਈ ਜਾਨਵਰ ਨਹੀਂ ਖਾਂਦਾ ਚੜ ਜਾਂਦਾ ਫਿਰ ਆਕ ਆ ਗਿਆ ਨਿੰਬ ਦੇ ਪੱਤੇ ਆ ਗਏ ਹਿੰਦੂ ਵਗੈਰਾ ਆ ਗਏ ਤਤੂ ਆ ਗਿਆ ਉਹ ਪਾ ਕੇ ਉਹਦੀਆਂ ਸਪਰਿਆ ਕਰ ਲੋ ਠੀਕ ਆ ਜੀ ਕੀ ਕਹਿੰਦਾ ਦਰ ਆਸਿਕ ਮੈਦਾ ਕਿਸਾਨਾਂ ਨੂੰ ਇਹ ਕਹਿੰਦਾ ਵੀ ਜੀਰੀ ਤੋਂ ਪਿੱਛੇ ਹਟੋ ਜੀ ਜੀਰੀ ਦਾ ਬਦਲ ਦੇਖੋ ਚਾਹੇ ਘਟ ਆਮਦਨ ਫੜ ਲਓ ਖਰਚੇ ਘਟਾ ਲਓ ਆਪਦੇ ਆਪਦੇ ਖਰਚੇ ਘਟਾ ਕੇ ਘਟ ਆਮਦਨ ਹੋ ਜੂ ਤਾਂ ਵੀ ਗੁਜ਼ਾਰਾ ਹੋ ਸਕਦਾ ਪਰ ਆਪਣੀ ਜ਼ਮੀਨ ਤਾਂ ਬਚੂ ਵੀ ਆਪਣੇ ਬੱਚੇ ਬਚਣਗੇ ਪਰਿਵਾਰ ਬਚੂ ਆਪਣੀ ਲੋਕ ਬਚਣਗੇ ਜੀਰੀ ਦਾ ਬਦਲ ਕੋਈ ਨਾ ਕੋਈ ਦੁਨੀਆਂ ਫਸਲਾਂ ਬੀਜ ਕੇ ਕੋਰ ਖੁਸ਼ ਹੋ। ਬਾਕੀ ਸਰਕਾਰਾਂ ਨੂੰ ਚਾਹੀਦਾ ਇਹ ਵੀ ਜਿੰਨੀ ਕੁ ਜੀਰੀ ਚ ਆਮਦਨ ਹੁੰਦੀ ਹੈ ਉਹ ਤੋਂ ਥੋੜਾ ਬਹੁਤਾ ਫਰਕ ਵੀ ਜੇ ਰਹਿ ਜਵੇ ਤਾਂ ਵੀ ਕੋਈ ਗੱਲ ਨਹੀਂ। ਉਹਨਾਂ ਨੂੰ ਵੀ ਦੁਨੀਆਂ ਫਸਲਾਂ ਵਾਸਤੇ ਰੇਟ ਰੂਟ ਅੱਛੇ ਦੇਣੇ ਚਾਹੀਦੇ। ਵਿਆਸ ਤੇ ਨਾਬਾ ਦੇ ਤੇ ਅਮੋਦੀਦਾ ਦੇ ਬੰਸੇ ਜਿਵੇਂ ਇਤਨਾ ਬਲਵਾ ਇੱਕ ਤੋਂ ਪ੍ਰਾਲਕ ਕੀਤਾ ਗਿਆ ਕਿ ਜਿਹੜੇ ਆਰਗੈਨਿਕ ਖੇਤੀ ਦੀ ਨੀਡਾਰ ਕਰਨਗੇ ਜਿਹੜਾ ਉਹਨਾਂ ਨੂੰ ਕੋਈ ਛੱਕਾ ਪਊਗਾ ਉਹ ਕੋਈ ਪੱਤੇ ਦੀ ਪੂrti ਮਹਾਰਾਜਾ ਨੇ ਕੀਤੀ ਹੋਈ ਹੈ ਜੀ ਉਹ ਇਹ ਬਹੁਤ ਵਧੀਆ ਪ੍ਰਾਲਾ ਹੈ ਜੀ ਕਿਉਂਕਿ ਸਾਡਾ ਜਿਹੜਾ ਮਹਾਰਾਜਾ ਦਾ ਖਾਨਦਾਨ ਹੈ ਪੁਰਾਣਾ ਮਹਾਰਾਜਾ ਹੀਰਾ ਸਿੰਘ ਤੋਂ ਉਹ ਧਰਮੀ ਰਾਜਾ ਸੀ ਮਹਾਰਾਜਾ ਹੀਰਾ ਸਿੰਘ ਉਹ ਹਮੇਸ਼ਾ ਪਰਜਾ ਦਾ ਅਬਲੀ ਪਬਲਿਕ ਦਾ ਪਰਜਾ ਦਾ ਆਪਣਾ ਭਲਾ ਸੋਚਦਾ ਸੀ ਜੇ ਉਹਦੇ ਵੰਸ਼ ਦੇ ਇਹ ਕਰਦੇ ਨੇ ਤਾਂ ਬਹੁਤ ਵੱਡਾ ਨੇਕ ਹੋਪਾ ਹੈ ਜੀ ਬਹੁਤ ਬੜਾ ਯੋਗਦਾਨ ਹੈ ਪ੍ਰਮਾਤਮਾ ਇਹਨਾਂ ਦੇ ਵੰਸ਼ ਨੂੰ ਹੋਰ ਤਰੱਕੀਆਂ ਦੇ ਵਿੱਚ ਦਤਾ ਇਹ ਇਹ ਕਸਕਰਤੇ ਕਰ ਆਪਣੀ ਪਰਜਾ ਦੇ ਭਲੇ ਵਾਸਤੇ ਸੋਚਦੇ ਨੇ ਆਪਣੇ ਪੱਲਿਓ ਸਪੋਰਟ ਕਰਕੇ ਤਾਂ ਇਦੋਂ ਬੜਾ ਹੋਰ ਨਾਬੇਨ ਦੇ ਲੋਕਾਂ ਨੂੰ ਕੀ ਦੇਣ ਹੋ ਸਕਦੀ ਹੈ ਇਹ ਸਰਦਾਰ ਪ੍ਰੀਤਮ ਸਿੰਘ ਜੀ ਜੋ ਰੋਟੀ ਬਸਤਾ ਤੋਂ ਇਹ ਆਰਗੈਨਿਕ ਵੱਲ ਚੱਲੇ ਹਨ ਬਹੁਤ ਵਧੀਆ ਕਦਮ ਹੈ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਕਿਉਂਕਿ ਆਪਣੀ ਅੱਗੇ ਜਨਰੇਸ਼ਨ ਪਾਣੀ ਬਚਾਉਣ ਦੇ ਰਿਸਨ ਵਾਸਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਤਾਂ ਆਪਾਂ ਰਲ ਮਿਲ ਕੇ ਹਮਲਾ ਮਾਰੀਏ ਤੇ ਮਹਾਰਾਣੀ ਸਾਹਿਬਾ ਨੇ ਪ੍ਰਾਲਾ ਕੀਤਾ ਇਸ ਵਾਸਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ